ਵੀ ਦੋਨੋਂ ਪਾਸੇ, ਸਟੇਜ ਦੇ ਪਿਛਲੇ ਪਾਸੇ ਤੇ ਸਟੇਜ ਦੇ ਇਧਰਲੇ ਪਾਸੇ, ਜਦੋਂ ਵੀ ਤੁਸੀਂ ਮੈਚਾਂ ਤੋਂ ਬਾਅਦ ਬੱਬੂ ਮਾਨ ਦੇਖਣਾ ਹੈ ਤਾਂ ਦੋਨੇ ਪਾਸੇ ਰਸਤੇ ਖੁੱਲੇ ਹੈ।
ਸਾਰਿਆਂ ਨੂੰ ਬੇਨਤੀ ਆ, ਚੁੱਪ ਕਰੋ। ਗੁੱਗੂ ਗਿੱਲ ਬਾਈ ਜੀ ਨਾ ਦੋ ਮਿੰਟ ਆਪਣੇ ਵਿਚਾਰ ਦੱਸਣਗੇ। ਮਾੜਾ ਚੁੱਪ ਕਰੋ, ਬਾਈ ਦੇ ਦੋ ਡਾਇਲੌਗ ਸੁਣੀਏ। ਚੁੱਪ ਕਰੋ ਬਾਈ ਜੀ, ਚੁੱਪ ਕਰੋ, ਸਾਈਡ ਹਟ ਜਾਓ ਸਾਰੇ। ਯਾਰ ਸੋਨੀ, ਤੂੰ ਤਾਂ ਪਾਸੇ ਹਟ ਜਾ। ਕਰੋ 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 ਬਾਈ ਜੀ, ਮਾੜਾ ਬੋਲੋ, ਆਪੇ ਚੁੱਪ ਕਰ। ਆ ਮੇਰਾ ਵੀਰ ਗੁੱਗੂ ਗਿੱਲ ਦੋ ਗੱਲਾਂ ਬੋਲੂਗਾ, ਧਿਆਨ ਨਾਲ ਸੁਣੋ ਬਾਈ ਦੀਆਂ।
ਇਹ ਪਿੱਛੇ ਨੂੰ ਹੋ ਜਾਓ ਯਾਰ।
ਬਹੁਤ ਸਤਿਕਾਰਯੋਗ ਬੱਲੋ ਮਾਜਰਾ ਪਿੰਡ ਤੇ ਇਲਾਕਾ ਨਿਵਾਸੀ ਵੀਰੋ, ਭੈਣੋ, ਬਜ਼ੁਰਗੋ ਤੇ ਬੱਚਿਓ, ਸਾਰਿਆਂ ਨੂੰ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆ ਕੇ ਬਹੁਤ ਖੁਸ਼ੀ ਹੋ ਰਹੀ ਹੈ। ਅੱਜ ਇੱਥੇ ਮੈਂ ਸਾਡੇ ਗਿੱਲ ਸਾਹਿਬ ਸਰਦਾਰ ਰਣਜੀਤ ਸਿੰਘ ਗਿੱਲ ਹੋਰਾਂ ਦੀ ਬਦੌਲਤ, ਮੇਰੇ ਅਜ਼ੀਜ਼ ਗੁਰਿੰਦਰ ਸਿੰਘ ਸਕਾਈ ਬਰਡ ਵਾਲਿਆਂ ਦੀ ਵਜ੍ਹਾ ਨਾਲ ਆਇਆ। ਮੈਂ ਸ਼ੁਕਰਗੁਜ਼ਾਰ ਹਾਂ ਪਿੰਡ ਦੀ ਪੰਚਾਇਤ, ਜੱਸੀ ਵੀਰ ਹੋਰਾਂ ਦਾ, ਸਾਰਿਆਂ ਦਾ। ਇੱਥੇ ਆਇਆਂ ਨੂੰ ਸਾਨੂੰ ਬਹੁਤ, ਸੁਖਵਿੰਦਰ ਚਿੰਦੀ ਹੋਰਾਂ ਦਾ, ਇਹ ਹਾਂਜੀ ਜੱਸੀ ਸਾਹਿਬ, ਇਹਨਾਂ ਸਾਰਿਆਂ ਨੇ ਮੈਨੂੰ ਬਹੁਤ ਪਿਆਰ ਸਤਿਕਾਰ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਪਰਵਿੰਦਰ ਸੁਹਾਣਾ ਜੀ ਵੀ ਇੱਥੇ ਆਏ ਹੋਏ ਨੇ ਔਰ ਮੈਂ ਇੰਨਾ ਖੁਸ਼ ਹੋਇਆ ਇੱਥੇ ਆ ਕੇ, ਕਿਉਂਕਿ ਇੱਕ ਚੰਗੇ ਕੰਮ ਦੇ ਵਿੱਚ ਸਾਨੂੰ ਆਉਣ ਦਾ ਮੌਕਾ ਮਿਲਿਆ ਹੈ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ, ਅੱਜ ਦੇ ਦੌਰ ਦੇ ਵਿੱਚ ਖੇਡਾਂ ਬਹੁਤ ਜ਼ਰੂਰੀ ਨੇ, ਕਿਉਂਕਿ ਕਈ ਵਾਰੀ ਕਿਹਾ ਜਾਂਦਾ ਹੈ ਕਿ ਬੱਚੇ ਕਈ ਵਾਰੀ ਭਟਕ ਜਾਂਦੇ ਨੇ ਔਰ ਗਲਤ ਰਸਤੇ ਤੇ ਪੈ ਜਾਂਦੇ ਨੇ। ਜੇ ਸਾਡੀਆਂ ਖੇਡਾਂ ਇਸੇ ਤਰ੍ਹਾਂ, ਖਾਸ ਤੌਰ ਤੇ ਸਾਡੀ ਮਾਂ ਖੇਡ ਕਬੱਡੀ ਜ਼ਿੰਦਾ ਰਹੀ, ਤਾਂ ਇਹ ਕੋਈ ਵਜ੍ਹਾ ਹੀ ਨਹੀਂ ਕਿ ਕੋਈ ਬੱਚਾ ਕਿਸੇ ਪਾਸੇ ਹੋਰ ਜਾਵੇ। ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੇ ਹਾਂ, ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ, ਚੜ੍ਹਦੀ ਕਲਾ 'ਚ ਰੱਖਣ ਔਰ ਸਾਡੇ ਬੱਚਿਆਂ ਨੂੰ ਸਿੱਧੇ ਰਾਹ ਤੇ ਰੱਖਣ। ਸਤਿ ਸ੍ਰੀ ਅਕਾਲ। ਹਾਂਜੀ। ਆ ਸੰਗਤ ਦੇ ਦਰਸ਼ਨ ਹੋ ਜਾਣ। ਇਸ ਮਾਹੌਲ ਦੇ ਵਿੱਚ ਮੈਨੂੰ ਇਸ ਮਾਹੌਲ ਦੇ ਵਿੱਚ ਮੈਨੂੰ ਨਿਰਮਲ ਸਿੰਘ ਦਿਓਲ ਜੀ ਦੀਆਂ ਚੰਦ ਲਾਈਨਾਂ ਯਾਦ ਆ ਰਹੀਆਂ।
ਸੁਣ ਗੱਭਰੂਆ ਤੇਰੀ ਕੀ ਸਿਫਤ ਕਰਾਂ, ਤੈਨੂੰ ਵੇਖ ਕੇ ਰਾਹੀ ਵੀ ਰੁਕ ਜਾਂਦੇ। ਇੱਕ ਚੌੜੀ ਫਰਕ ਦੇ ਡੌਲੇ ਨੇ, ਦੁਸ਼ਮਣ ਵੀ ਕਿਤੇ ਨੇ ਲੁੱਕ ਜਾਂਦੇ। ਗਲ ਕੈਂਠਾ ਪੈਰੀ ਕੱਢਵੀਂ ਜੁੱਤੀ ਏ, ਜਿੱਧਰ ਤੁਰੇ ਉਹ ਪੰਧ ਵੀ ਮੁੱਕ ਜਾਂਦੇ। ਧਰਤੀ ਚੀਰ ਕੇ ਸੋਨੇ ਦੀ ਫਸਲ ਕੱਢੇ, ਤੇਰੀ ਹਿੰਮਤ ਅੱਗੇ ਸਾਰੇ ਹੀ। ਇਸ ਜਵਾਨੀ ਨੂੰ ਰੱਖੀ ਸੰਭਾਲ ਕੇ ਓਏ, ਨਸ਼ਿਆਂ ਵਿੱਚ ਤੇ ਵੱਡੇ ਵੱਡੇ ਮੁੱਕ ਜਾਂਦੇ, ਨਸ਼ਿਆਂ ਵਿੱਚ ਤੇ ਵੱਡੇ ਵੱਡੇ ਲੁੱਟ ਜਾਂਦੇ। ਬਹੁਤ ਬਹੁਤ ਸ਼ੁਕਰੀਆ। ਓਏ ਮਾਂ ਨਾਲ ਹੀ ਬਕ ਬਕ ਕਰੀ ਜਾਏਗਾ, ਥੋੜਾ ਪਿਓ ਨਾਲ ਵੀ ਤੇ ਗੱਲ ਕਰ ਲੈ ਮਿੱਟੀ ਦਿਆ ਬਾਵਿਆ। ਓਏ ਦੇਸੀ ਘਿਓ ਦੇ ਟੀਨ ਤੇ ਮੈਂ ਆਪ ਤੇਰੇ ਲਈ ਲੈ ਕੇ ਆਵਾਂਗਾ, ਕਿਉਂਕਿ ਮੁੱਛਾਂ ਵਾਲੀ ਟਿੱਡੀ ਮੈਂ ਆਪ ਮਸਲਨੀ ਹੈ ਭੈਣ ਦਿਆ ਵੀਰਾ। ਅਸਮਾਨ ਤੇ ਸੂਰਜ, ਜ਼ਮੀਨ ਤੇ ਪਹਾੜ ਤੇ ਮੈਦਾਨ ਵਿੱਚ ਜੱਗਾ ਹਰ ਵੇਲੇ ਮੌਜੂਦ ਰਹਿੰਦੇ। ਬਹੁਤ ਬਹੁਤ ਸ਼ੁਕਰੀਆ ਵੀਰ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸਾਡੇ ਗੱਗੂ।